ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਪਿੰਡ ਧਵਾਨ ਦਮੋਦਰ, ਨੇੜੇ ਆਪਣਾ ਦਾਲਮ ਨੰਗਲ ਦੇ ਲਾਗੇ ਹਨਾ, ਤਹਿਸੀਲ ਬਟਾਲਾ। ਅੱਜ ਇੱਥੇ ਪਹੁੰਚੇ ਆ। ਇੱਥੇ ਨਾ ਦੋ ਦੋ ਕੇਸ ਨੇ ਆਪਣੇ। ਇੱਕ ਤਾਂ ਝੋਟੀ ਨਹੀਂ ਹੀਟ ਤੇ ਆਉਂਦੀ ਕਾਫੀ ਸਮੇਂ ਤੋਂ, ਤੇ ਇੱਕ ਤੇ ਉਹਦੀ ਗੱਲਬਾਤ ਆਪਾਂ ਕਰਨੀ ਆ ਹਨਾ। ਆਹ ਝੋਟੀ ਜਿਹੜੀ ਤੁਸੀਂ ਦੇਖਦੇ ਪਏ ਹੋ, ਇੱਕ ਤਾਂ ਇਹਦੀ ਗੱਲਬਾਤ ਕਰਨੀ ਕਿ ਇਹ ਤੇ 3.5, 4 ਸਾਲ ਉਮਰ ਹੋ ਗਈ ਇਹਦੀ। ਇਹ ਬਾਬੇ ਉਹ ਹੀਟ ਤੇ ਨਹੀਂ ਆਉਂਦੀ, ਖੇਵੇ ਤੇ ਨਹੀਂ ਆਉਂਦੀ। ਤੇ ਪਹਿਲੀ ਗੱਲ ਤੇ ਇਹਦੀ ਹੈ ਕਿ ਜਿਹੜੀ ਇਹਨੂੰ ਹੀਟ ਤੇ ਲਿਆਂਦਾ ਗਿਆ ਤੇ ਅੱਜ ਇਹਨੂੰ 3 ਮਹੀਨੇ ਦੀ ਗੱਭਣ ਚਲ ਗਈ ਆ। ਆਪਣਾ ਟੀਕਾ ਕੀਤਾ ਤੇ ਅੱਜ 3 ਮਹੀਨਿਆਂ ਦੀ ਇਹ ਗੱਭਣ ਹੋ ਗਈ ਆ। ਤੇ ਇੱਕ ਤੇ ਇਹਦੀ ਗੱਲਬਾਤ ਬਾਅਦ ਚ ਕਰਦੇ ਆ ਹਨਾ। ਤੇ ਇੱਕ ਹੋਰ ਆ ਆਪਣੀ ਵਹਿੜ, ਇੱਕ ਤੁਹਾਨੂੰ ਮੈਂ ਦਿਖਾਉਣਾ ਵਾ। ਵਹਿੜ ਵੀ ਨਾ ਉਹਨੂੰ ਹੁਣ ਚਲੋ ਆਇਆ ਨਹੀਂ ਸੀ ਗਿਆ ਆਪਣੇ ਕੋਲ, ਤੇ ਪੰਜਵਾਂ ਛੇਵਾਂ ਮਹੀਨਾ ਜਾਣ ਡਿਆ ਇਹਨੂੰ ਹੁਣ। ਤੇ ਆਹ ਵਹਿੜ ਆ ਜਿਹੜੀ ਸਾਹਮਣੇ, ਇਹ ਆ ਪੰਜਵਾਂ ਛੇਵਾਂ ਮਹੀਨਾ ਜਾਣ ਡਿਆ ਵੀ ਪੰਜ ਸੱਤ ਵਾਰੀ ਤੋਂ ਰਿਪੀਟਰ ਸੀ ਤੇ ਟੀਕੇ ਕੀਤੇ ਇਹਨੂੰ, ਕੋਈ ਦਵਾਈ ਦੂਈ ਨਹੀਂ ਭਰੀ ਆਪਾਂ, ਡਾਇਰੈਕਟ ਸੀਮਨ ਹੀ ਲਾਇਆ ਸੀ ਇਹਨੂੰ ਵਹਿੜ ਨੂੰ। ਅੱਜ ਪੰਜਾਂ ਛੇਆਂ ਮਹੀਨੇ ਦੀ ਗੱਭਣ ਆ, ਰਿਪੀਟਰ ਹੀ ਵਹਿੜ ਏ। ਇੱਕ ਤੇ ਇਹਦੀ ਗੱਲਬਾਤ ਕਰਨੀ ਤੇ ਇੱਕ ਝੋਟੀ ਦੇ, ਦੋਵੇਂ ਆਪਾਂ ਇਕੱਠੀਆਂ ਲੈਣਤੀਆਂ, ਇੱਕ ਵੀਡੀਓ ਦੇ ਵਿੱਚ ਹੀ ਜ਼ਿਕਰ ਕਰਤਾ ਇਹਨਾਂ ਦਾ। ਤੁਹਾਨੂੰ ਦੱਸਣ ਡਿਆ, ਇੱਕ ਤੇ ਰਿਪੀਟਰ ਹੀ ਆਪਣੀ ਹਨਾ ਇਹ ਵਹਿੜੀ, ਤੇ ਇਹਨੂੰ ਮੈਂ ਡਾਇਰੈਕਟ ਸੀਮਨ ਹੀ ਕੀਤੇ ਨੇ, ਕੋਈ ਦਵਾਈ ਦੂਈ ਨਹੀਂ ਭਰੀ ਹੈਗੀ। ਤੇ ਇਹ ਤੇ ਚਲੋ ਉਹਦੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਕਿਰਪਾ ਨਾਲ ਅੱਜ ਪੰਜਵਾਂ ਛੇਵਾਂ ਮਹੀਨਾ ਜਾਣ ਡਿਆ ਇਹਨੂੰ ਹਨਾ। ਤੇ ਇਹ ਦੋ ਜਾਨਵਰ ਜਿਹੜੇ ਤੁਹਾਨੂੰ ਮੈਂ ਦਿਖਾਲੇ, ਤੇ ਬਾਕੀ ਆਪਾਂ ਗੱਲਬਾਤ ਵੀ ਕਰਾਂਗੇ ਜ਼ਰੂਰ। ਆਜੋ ਬਾਹਰ ਚੱਲਦੇ ਹਾਂ, ਉੱਥੇ ਆਜੋ। ਤੇ ਇਹ ਝੋਟੀ ਹੈ ਆਪਣੀ ਜਿਹੜੀ ਹੀਟ ਤੇ ਨਹੀਂ ਸੀ ਆਉਂਦੀ, ਉਮਰ ਕਾਫੀ ਹੋ ਗਈ ਸੀ ਇਹਦੀ, ਤੇ ਹੀਟ ਤੇ ਲਿਆਂਦਾ ਗਿਆ ਤੇ ਅੱਜ ਇਹ ਗੱਭਣ ਹੋ ਗਈ ਹੈ 3 ਮਹੀਨਿਆਂ ਦੀ। ਤੇ ਬਾਕੀ ਫੌਜੀ ਸਾਹਿਬ ਤੁਹਾਨੂੰ ਜ਼ਰੂਰ ਦੱਸਣਗੇ ਇਹਦੇ ਬਾਰੇ ਤੇ ਵਹਿੜ ਬਾਰੇ ਵੀ ਗੱਲਬਾਤ ਦੱਸਣਗੇ ਕਿ ਕਿੱਦਾਂ ਇਹ ਕਿਵੇਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਤੇ ਪਿੰਡ ਦੱਸ ਦਿਓ ਮਾੜਾ ਜਿਹਾ ਆਪਣਾ।
ਪਿੰਡ ਧਵਾਨ ਹੈ ਜੀ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ, ਠੀਕ ਹੈ ਜੀ। ਹਾਂਜੀ, ਇਹ ਆਪਾਂ ਇੱਕ ਤੇ ਆਪਣੀ ਝੋਟੀ, ਹਾਂਜੀ।
ਇਹ ਝੋਟੀ ਅਸੀਂ ਇੱਕ ਰਿਸ਼ਤੇਦਾਰ ਕੋਲ ਲਿਆਂਦੀ, ਉਹ ਉਹ ਸਾਡੀ ਸਿਸਟਰ ਕੋਲ ਹੀ ਤੇ ਉਹ ਈਸਾਈਆਂ ਨੂੰ ਦੇਣ ਲੱਗੇ ਸੀ, ਇਹ ਵੇਚ ਦੇਣ ਲੱਗੇ ਸੀ।
ਸਾਰੀ ਗੱਲਬਾਤ ਦੱਸ ਦਿਓ।
ਅੱਛਾ। ਬਣਦੀ ਨਹੀਂ, ਬਹੁਤ ਟਾਈਮ ਖਰਾਬ ਹੋ ਗਈ ਹੈ ਪਹਿਲਾਂ।
ਅੱਛਾ, ਵਾਹਵਾ ਟਾਈਮ ਹੋ ਗਿਆ ਇਹਨੂੰ।
ਹਾਂ, ਤੇ ਫਿਰ ਆਪਾਂ ਤੁਹਾਡੇ ਨਾਲ ਜੁੜੇ ਹਾਂ ਉਦੋਂ। ਫਿਰ ਆਪਾਂ ਬਾਬਾ ਜੀ ਨੂੰ ਦੱਸ ਪਾਈ ਇਹਦੇ ਬਾਰੇ, ਤੇ ਫਿਰ ਤੁਸੀਂ ਜਿੱਦਾਂ ਹੋਈ ਤੇ ਗੁਰੂ ਰਾਮਦਾਸ ਦੀ ਬੜੀ ਕਿਰਪਾ।
ਚਲੋ ਕਿਰਪਾ ਵਾ ਉਹਦੀ, ਜਦੋਂ ਦੇ ਆਏ ਆ ਆਪਾਂ, ਚਲੋ ਹਨਾ ਰੰਗ ਭਾਗ ਲਾਏ ਇਹਨਾਂ ਚੀਜ਼ਾਂ ਦੇ।
ਤੁਹਾਡਾ ਹੀ ਮਿਹਰ ਭਰਿਆ ਹੱਥ ਆ।
ਉਹ ਜਿਹੜੀ ਵਹਿੜ ਸੀ, ਉਹ ਵੀ ਪੰਜ ਸੱਤ ਵਾਰੀ ਰਿਪੀਟਰ ਸੀ ਤੇ ਉਹਨੂੰ ਟੀਕੇ ਕੀਤੇ ਨਾ।
ਕਾਫੀ ਟੀਕੇ ਲਵਾਏ ਸੀ, ਰਿਪੀਟਰ ਸੀ ਉਹ। ਬੜੀ ਮਿਹਨਤ ਵੀ ਉੱਤੇ ਕੀਤੀ ਸੀ, ਪਰ ਨਹੀਂ ਗੱਲ ਬਣਦੀ। ਫਿਰ ਜਦੋਂ ਤੁਹਾਡੇ ਨਾਲ ਯੂਟਿਊਬ ਤੋਂ ਹੀ ਮਿਲਾਪ ਹੋਇਆ।
ਹਾਂ, ਕਨੈਕਟ ਕਿੱਦਾਂ ਹੋਇਆ, ਇਹ ਵੀ ਦੱਸ ਦਿਓ ਕਿ ਆਪਣਾ ਮਿਲੇ ਕਿੱਦਾਂ?
ਯੂਟਿਊਬ ਤੋਂ ਹੀ ਕੀਤਾ ਸੀ, ਆਰਮੀ ਦੇ ਵਿੱਚ ਹੀ ਉੱਥੇ।
ਅੱਛਾ, ਉੱਥੋਂ ਵੀਡੀਓ ਦੇਖਦੇ ਆ ਆਪਣੀ।
ਵੀਡੀਓ ਵੇਖ ਕੇ ਤੁਹਾਡਾ ਨੰਬਰ ਲਿਆ।
ਤੇ ਯਕੀਨ ਸੀ ਪਹਿਲੇ ਦਿਨ ਤੋਂ ਵੀ ਆਪਣੇ ਤੇ?
ਯਕੀਨ ਤੁਹਾਡੇ ਤੇ ਬੜਾ ਹੈ, ਵੀਡੀਓ ਵੇਖ ਕੇ ਬੜਾ ਮਨ ਬਣਿਆ ਸੀ।
ਤੇ ਵੇਖ ਲਓ, ਤੁਸੀਂ ਵੀਡੀਓ ਵੇਂਹਦੇ ਤੇ ਅੱਜ ਆਪਾਂ ਯਕੀਨ ਤੇ ਖਰੇ ਉਤਰੇ ਆ ਕਿ ਨਹੀਂ ਉਤਰੇ ਆ, ਦੱਸੋ?
ਅੱਜ ਬੜੀ ਕਿਰਪਾ ਮਹਾਰਾਜ ਦੀ, ਕੋਈ ਕਮੀ ਨਹੀਂ ਤੇ।
ਤੇ ਇੱਕ ਗੱਲ ਹੋਰ ਦੱਸ ਦਿਓ ਕਿ ਕਿੱਦਾਂ ਕੰਮ ਕਾਰ ਵਧੀਆ ਲੱਗਦਾ?
ਕੰਮ ਕਾਰ ਬਹੁਤ ਢਿੱਲੋਂ ਸਾਹਿਬ ਦਾ, ਅਸੀਂ ਫੁੱਲ ਚੜ੍ਹਾਈ ਕੀਤੀ, ਜਿੱਥੇ ਵੀ ਕੋਈ ਮਿਲਦਾ ਢਿੱਲੋਂ ਸਾਹਿਬ ਦਾ ਐਡਰੈਸ ਦੇਈਦਾ।
ਵੇਖੋ ਉਹਦੀ ਕਿਰਪਾ ਵਾ, ਉਹੀ ਵਸ ਕੇ ਸਪੋਰਟ ਕਰਾਉਂਦਾ।
ਹਾਂ, ਤੇ ਅਸੀਂ ਆਂਦੇ ਚਲੋ ਗੁਰੂ ਰਾਮਦਾਸ ਇਦਾਂ ਹੀ ਮਿਹਰ ਭਰੇ ਹੱਥ ਰੱਖੇ ਇਹਨਾਂ ਤੇ ਵੀ ਤੇ ਮਾਲ ਡੰਗਰ ਤੇ ਵੀ ਰੱਖੇ, ਚੜ੍ਹਦੀ ਕਲਾ ਬਖਸ਼ੇ ਸਾਰੇ।
ਕਿਉਂਕਿ ਦੋਵੇਂ ਕੇਸ ਅੜੇ, ਇੱਕ ਅੜਿਆ ਕੇਸ ਸੀ ਇਹ ਵੀ, ਝੋਟੀ ਵੀ
ਹਾਂ, ਦੋਵੇਂ ਕੇਸ ਇਹ ਸੀ, ਇੱਕ ਆਪਣੀ ਉਦੋਂ ਵੈੜ ਦਾ ਹੋਇਆ ਸੀ, ਸੂਣ ਵਾਲੀ ਸੀ, ਉਹਦਾ ਬੜਾ ਪੰਗਾ ਪਿਆ ਸੀ, ਉਹ ਵੀ ਤੁਸੀਂ ਉਦੋਂ ਹੱਲ ਕੀਤਾ।
ਡਿਸਟੋਕੀਆ ਕੇਸ, ਉਦੋਂ ਬੜਾ ਮਤਲਬ ਔਖੀ ਗਾਂ ਸਵਾਈ ਸੀ ਨਾ ਬਣੀ ਉਹ।
ਹਾਂ,
ਤੇ ਬਾਕੀ ਇੱਕ ਵਾਰੀ ਇਹਨਾਂ ਗਾਂ ਬਾਰੇ, ਗਾਂ ਨੂੰ ਵੀ ਦੱਸ ਦਿਓ ਕਿ ਆਪਾਂ ਹਨਾ ਕਿੰਨੀ ਵਾਰੀ ਕਰਵਾਏ।
ਨਹੀਂ ਇਹ 'ਤੇ ਵੀ ਕਾਫੀ, ਇਹ ਤੇ ਅਸੀਂ ਖਰਚਾ ਵੀ ਲਾਇਆ ਉੱਦਾਂ ਵੀ, ਫਿਰ ਤੁਹਾਡੇ ਕੋਲ ਹੁਣ ਜਿੱਦਾਂ ਕਰਾਈ ਤੇ ਹੁਣ ਵਧੀਆ ਚਲੋ ਕਿਰਪਾ ਹੋਈ।
ਤੇ ਕਿਵੇਂ ਜਦੋਂ ਦੇ ਆਏ ਆ, ਠੀਕ ਆ, ਵਧੀਆ ਲੱਗਦਾ?
ਮੈਂ ਨਾ ਬੜਾ ਭਰਾਵਾਂ ਵਾਲਾ ਹੀ ਪਿਆਰ ਹੈ ਤੇ ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਚਲੋ ਜਿੱਥੇ ਆ ਕੇ ਆਪਾਂ ਘਰ ਪਰਿਵਾਰ ਵਾਂਗੂ ਹੀ ਹਨਾ।
ਹਾਂ, ਬੜੀ ਚੜ੍ਹਦੀ ਕਲਾ, ਉੱਥੇ ਵੀ ਤੁਹਾਨੂੰ ਬੜਾ ਯਾਦ ਕਰੀਦਾ ਬਾਹਰ ਬੈਠਿਆਂ ਵੀ, ਤੇ ਇੱਥੇ ਬੜੀ ਮਿਹਰ ਹੈ।
ਤੇ ਮੈਨੂੰ ਲੱਗਦਾ ਫੌਜੀ ਸਾਹਿਬ, ਮਤਲਬ ਹੋਰ ਫੌਜੀ ਵੀ ਮੇਰੇ ਨਾਲ ਕਨੈਕਟ ਕਈ ਵਾਰੀ ਕਰਦੇ ਤੁਸੀਂ ਨੰਬਰ ਨੰਬਰ।
ਹਾਂ, ਹੋਰ ਵੀ ਮੈਂ ਬੜਿਆਂ ਵੀਡੀਓ ਵੇਖਦੇ ਵੀ ਆ, ਬੜੇ ਬੰਦੇ ਖੁਸ਼ ਵੀ ਹੁੰਦੇ, ਬਹੁਤ ਵਧੀਆ।
ਤੇ ਇੱਕ ਚੀਜ਼ ਇਹ ਜ਼ਰੂਰ ਆਪਾਂ ਦੱਸਣੀ ਆ ਵੀਡੀਓ ਦੇ ਵਿੱਚ ਕਿ ਕਈ ਲੋਕ ਜਿਸ ਤਰ੍ਹਾਂ ਕਹਿੰਦੇ ਕਿ ਨਹੀਂ ਇਹ ਇੱਦਾਂ ਨਹੀਂ ਹੋ ਸਕਦਾ, ਐਵੇਂ ਹੀ ਆ, ਇਹ ਜ਼ਰੂਰ ਦੱਸ ਦਿਓ ਕਿ ਸਹੀ ਆ ਨਾ, ਮਤਲਬ ਜੋ ਵੀ ਆ ਕੰਮਕਾਰ ਆਪਣਾ।
ਨਹੀਂ ਨਹੀਂ, ਸਹੀ, ਅਸੀਂ 1 ਰੁਪਈਏ ਦਾ ਝੂਠ ਨਹੀਂ ਮਾਰਦੇ, ਅੰਮ੍ਰਿਤਧਾਰੀ ਬੰਦੇ ਅਸੀਂ, ਐਵੇਂ ਤੁਹਾਨੂੰ ਕਹਿ ਦਈਏ ਜੋ ਵੀ ਸਾਡੇ ਜਿੰਨੇ ਡੰਗਰ ਤੁਹਾਡੇ ਕੋਲ ਹੀ ਆ ਸਾਰੇ ਬਣੇ ਆ, ਐਵੇਂ ਕਹਿ ਦਈਏ।
ਹਾਂਜੀ ਹਾਂ,
ਦੂਜੀ ਗਾਈ ਨੂੰ ਵੀ ਜਿਹੜਾ ਟੀਕਾ ਆਪਾਂ ਲਾਇਆ, ਉਹਦੀ ਵੀ ਪੂਰੀ ਉਮੀਦ ਆ ਵੀ ਪੂਰੀ ਮਿਹਰ ਹੋਊਗੀ ਬਾਬੇ ਦੀ।
ਤੇ ਹਾਂਜੀ ਹਾਂਜੀ, ਨਹੀਂ ਹੋ ਗਈ, ਹੋ ਗਈ ਮਿਹਰ ਕੇ ਸੱਚੇ ਪਾਤਸ਼ਾਹ ਦੀ ਕਿਰਪਾ।
ਹਾਂ, ਕੋਈ ਕਿਸੇ ਇੱਕ ਰੁਪਈਏ ਦਾ ਝੂਠ ਨਹੀਂ ਆ, ਬਹੁਤ ਵਧੀਆ ਚੜ੍ਹਦੀ ਕਲਾ ਤੇ ਬਹੁਤ ਵਧੀਆ ਮਿਹਨਤ ਵੀ ਤੁਹਾਡੀ ਬਹੁਤ ਜ਼ਿਆਦਾ।
ਮਿਹਨਤ ਵੇਖੋ ਆਪਾਂ ਚੰਗਾ ਕਰਨ ਦੇ ਕਿ ਇੱਦਾਂ ਮਾੜਾ, ਹੁਣ ਆਪਾਂ ਇੱਥੇ ਆਏ ਆ, ਇੱਥੇ ਵੀ ਨਹੀਂ ਮੈਂ ਮਾੜਾ ਕਰਦਾ, ਪਰ ਕੁਝ ਲੋਕ ਹੁੰਦੇ ਆ, ਕੁਝ ਪਰਸੈਂਟ ਜਿਹੜੇ ਕਹਿੰਦੇ ਆ ਕਿ ਨਹੀਂ।
ਹਾਂ, ਨਹੀਂ ਅਸੀਂ ਜਿੱਦਾਂ ਡਾਕਟਰਾਂ ਨਾਲ ਵੀ ਕਨੈਕਟ 'ਚ ਰਹੀਦਾ, ਪਰ ਕਈ ਵਾਰ ਕਿਸੇ ਨੂੰ ਫੋਨ ਕਰੋ ਜਾਂ ਕਿੱਦਾਂ ਨਹੀਂ ਇੰਨਾ ਕੋਈ ਹੈਲਪ ਕਰਦਾ, ਪਰ ਜਿੱਦਾਂ ਤੁਹਾਨੂੰ ਇੱਕ ਵਾਰ ਫੋਨ ਹੀ ਕਰ ਦਈਏ, ਤੁਸੀਂ ਭੱਜੇ ਆਉਂਦੇ, ਕੋਈ ਚੱਕਰ ਹੀ ਨਹੀਂ ਇਹੋ ਜਿਹਾ, ਇੰਨੇ ਪਿਆਰ ਨਾਲ। ਤੇ ਤੁਸੀਂ ਆਪਣੇ ਤਨੋਂ ਮਨੋਂ ਇਹਦੇ ਇਹਨਾਂ ਡੰਗਰਾਂ ਦੋਵਾਂ ਦਾ ਕੀਤਾ ਤੇ ਮੈਂ ਪੂਰੀ ਗੁਰੂ ਰਾਮਦਾਸ ਦੀ ਕਿਰਪਾ ਫੁੱਲ।
ਵੇਖ ਲਓ, ਸੁਣ ਲਓ, ਅੱਜ ਰਿਜ਼ਲਟ ਫੁੱਲ ਮਿਲ ਗਿਆ ਨਾ ਆਪਾਂ ਨੂੰ।
ਮੈਂ ਕੱਲ੍ਹ ਹੀ ਬੜੀ ਖੁਸ਼ੀ ਹੋਈ ਜਦੋਂ ਚੈੱਕ ਕਰਾਇਆ, ਪਤਾ ਲੱਗਾ ਵੀ ਬੜੀ ਖੁਸ਼ੀ ਹੋਈ।
ਹਾਂਜੀ ਹਾਂਜੀ, ਚੈੱਕ ਚਲੋ ਮੈਂ ਨਹੀਂ ਪਹੁੰਚ ਸਕਿਆ, ਚਲੋ ਕਿਸੇ ਨੇ ਆਇਆ ਕੋਈ ਡਾਕਟਰ
ਹਾਂ, ਨਹੀਂ ਕੱਲ੍ਹ ਕੋਈ ਹੋਰ ਡਾਕਟਰ ਇੱਥੇ ਆਏ ਤਾਂ ਅਸੀਂ ਚੈੱਕ ਕਰਕੇ ਤੁਹਾਨੂੰ ਉਸੇ ਵੇਲੇ ਫੋਨ ਕਰਤਾ।
ਦੱਸਤਾ ਮੈਨੂੰ ਖਬਰ। ਮੈਂ ਕਿਹਾ ਚਲੋ ਇਹ ਚੀਜ਼ ਨੂੰ ਰਿਕਾਰਡ ਕਰਨਾ ਚਾਹੀਦਾ, ਕਿਉਂਕਿ ਆਪਾਂ ਵੇਖੋ ਮਿਹਨਤ ਕੀਤੀ ਆ ਹਨਾ, ਕੰਮ ਕੀਤਾ,
ਹਾਂ, ਨਹੀਂ ਨਹੀਂ, ਬੜੀ ਖੁਸ਼ੀ ਹੋਈ। ਐਵੇਂ ਕਈ ਸਾਡੇ ਡੰਗਰ ਚਲੋ ਮਹਾਰਾਜ ਬਣਾਈ ਜਾਵੇ ਤੇ ਫਿਰ ਹੀ ਮਤਲਬ ਵਧੀਆ ਲੱਗਦਾ।
ਡੰਗਰ ਬਣਦਾ ਰਹੇ ਤੇ ਵਧੀਆ ਗੱਲ ਆ, ਨਹੀਂ ਤੇ ਇਹਨਾਂ ਦਾ ਨਾ ਵੇਖੋ ਜੇ ਮੰਨ ਲਓ ਨਾ ਆਪਾਂ ਚਾਰਾ ਕਰਾਂਗੇ, ਨਾ ਕੋਸ਼ਿਸ਼ ਕਰਾਂਗੇ ਤਾਂ ਫਿਰ ਮੁਸ਼ਕਲ ਹੋ ਜਾਂਦਾ ਇਹਦਾ ਨਾ।
ਹਾਂ, ਨਹੀਂ ਤੇ ਉੱਦਾਂ ਬਹੁਤ ਮੁਸ਼ਕਿਲ ਹੈ ਸਾਹਮਣਾ। ਹੂੰ। ਇਹ ਝੋਟੀ ਪਹਿਲਾਂ ਵੀ ਬੜਾ ਜ਼ੋਰ ਇੱਥੇ ਲੱਗਾ, ਦੂਸਰੀ ਜਗ੍ਹਾ ਤੋਂ ਆਈ ਏ ਇਹ।
ਅੱਛਾ, ਪਹਿਲਾਂ ਵੀ ਜ਼ੋਰ ਜ਼ਾਰ ਲੱਗਦਾ ਰਿਹਾ ਇਹਦੇ ਤੇ,
ਹਾਂ, ਮਤਲਬ ਐਵੇਂ ਕਹੀਏ ਦੂਰੋਂ ਲਿਆਂਦੀ ਕਿਤੋਂ, ਤੇ ਉਹਨਾਂ ਨੇ ਆਪਣੇ ਵੱਲੋਂ ਛੱਡਤੀ ਆ ਤੇ ਚਲੋ ਤੁਹਾਡੇ ਕਿਰਪਾ ਹੋ ਗਈ ਆ ਤੇ ਬਣ ਗਈ ਆ, ਤੇ ਉਹਨਾਂ ਨੂੰ ਵੀ ਦੱਸਿਆ, ਬੜੀ ਖੁਸ਼ੀ ਹੋਈ ਉਹਨਾਂ ਨੂੰ।
ਉਹਨਾਂ ਨੂੰ ਵੀ ਦੱਸਤਾ, ਹੁਣ ਆਹ ਵੀਡੀਓ ਵੀ ਉਹਨਾਂ ਨੂੰ ਸ਼ੇਅਰ ਕਰਨੀ ਆ, ਦੱਸਣੀ ਆ, ਝੋਟੀ ਵੇਖਣਗੇ।
ਹਾਂ, ਉਹਨਾਂ ਹਾਂ, ਨਹੀਂ ਉਹ ਵੀ ਬੜੇ ਉਹ ਪੁੱਛਦੇ, ਉਹਨਾਂ ਕੋਲ ਇੱਕ ਮੱਝ ਹੋਰ ਸੀ ਇੱਦਾਂ ਪ੍ਰੋਬਲਮ ਵਾਲੀ, ਉਹ ਆਂਦੇ ਵੀ ਦੱਸੋ ਡਾਕਟਰ ਸਾਹਿਬ ਦਾ ਨੰਬਰ ਦਿਓ, ਤੇ ਅਸੀਂ ਅੱਗੇ ਵੱਧ ਤੋਂ ਵੱਧ ਮੈਂ ਨੰਬਰ ਦਿਓ।
ਹਾਂ, ਤੇ ਵੇਖ ਲਓ ਤੁਸੀਂ, ਕਿਉਂਕਿ ਜਿਹੜੇ ਵੇਖੋ ਭਾਜੀ ਜਿਹੜੇ ਫੌਜੀ ਹੁੰਦੇ ਆ ਨਾ, ਇਹ ਗੱਲ ਫਿਰ ਖਰੀ ਕਰਦੇ ਆ ਤੇ ਸੱਚ ਹੱਕ ਦੀ ਕਰਦੇ ਨੇ ਵੀ। ਬਾਕੀ ਤੁਸੀਂ ਉਹਨਾਂ ਦੀ ਗੱਲਬਾਤ ਸੁਣੀ ਵੀ ਆ ਹਨਾ, ਤੇ ਇੱਕ ਵਾਰੀ ਤੁਹਾਨੂੰ ਝੋਟੀ ਤੇ ਵੈੜ ਮੈਂ ਫੇਰ ਦਿਖਾਲ ਦਿੰਦਾ ਵਾਂ। ਇਹ ਅੜਿਆ ਕੰਮ ਆ ਵੀਰ ਜੀ, ਜਿਹੜੇ ਅੜੇ ਕੰਮ ਆ ਨਾ, ਅੜਿਆ ਕੰਮ, ਜਿਹੜੇ ਅੜੇ ਕੰਮ ਆ ਉਹਨਾਂ ਤੇ ਅੱਜ ਦੀ ਡੇਟ 'ਚ ਫਿਰਦੇ ਆ, ਤੇ ਅੜੇ ਕੰਮ ਕੱਢੀ ਦੇ ਵੀ ਨੇ ਤੇ ਕਰਕੇ ਦਿਖਾਲੀ ਦਾ ਵੀ ਆ। ਇਕੱਲੇ ਮਤਲਬ ਪੈਸੇ ਨਾਲ ਨਹੀਂ ਨਾ ਗੱਲਬਾਤ ਹੁੰਦੀ ਕੋਈ ਵੀ, ਕਿਸੇ ਲਈ ਸੋਚਣਾ, ਕਿਸੇ ਲਈ ਕਰਨਾ, ਇਹ ਵੀ ਬੜੀ ਵੱਡੀ ਗੱਲ ਹੁੰਦੀ ਆ। ਤੇ ਤੁਹਾਡੇ ਭਰਾ ਨੇ ਦਿਲ ਇਕੱਲੇ ਪੈਸੇ ਨਹੀਂ, ਦਿਲ ਵੀ ਜਿੱਤੇ ਆ ਨਾਲ। ਤੁਸੀਂ ਕਮੈਂਟ ਦੇਖਿਓ, ਦਿਲ ਹੀ ਦਿਲ ਨਜ਼ਰ ਆਉਣਗੇ। ਤਾਂ ਵੈੜ ਇੱਕ ਵਾਰੀ ਫੇਰ ਦਿਖਾਲ ਦਿੰਦੇ ਆ, ਰਿਪੀਟਰ ਜਿਹਨੇ ਇੰਨੀ ਵਾਰੀ ਖਰਾਬ ਕੀਤਾ ਸੀ। ਤੇ ਝੋਟੀ ਵੀ ਤੁਸੀਂ ਵੇਖ ਲਈ ਆ ਤੇ ਫੌਜੀ ਸਾਹਿਬ ਦੀ ਵੀ ਸਾਡੀ ਗੱਲਬਾਤ ਸੁਣ ਲਈ ਆ। ਤੇ ਇੱਕ ਵਾਰੀ ਫੇਰ ਕੈਮਰਾ ਲੈ ਕੇ ਜਾਵਾਂਗੇ। ਵੀਡੀਓ ਨੂੰ ਮੇਰੇ ਭਰਾ ਲਾਈਕ ਲੂਕ ਕਮੈਂਟ ਜ਼ਰੂਰ ਕਰ ਦਿਆ ਕਰੋ, ਦੱਸ ਦਿਆ ਕਰੋ, ਕਿਉਂਕਿ ਇਹ ਆਪਾਂ ਕੰਮ ਮਿਹਨਤ ਕੀਤੀ ਹੈ, ਜੇ ਕੁਝ ਕੀਤਾ ਅੜਿਆ ਕੰਮ ਫੇਰ ਹੀ ਨਿਕਲਦਾ ਹਨਾ। ਚਲੋ ਉਹਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ। ਤੇ ਬਾਕੀ ਸੁਣ ਲਈ ਆ ਫੌਜੀ ਸਾਹਿਬ ਦਾ, ਜਾਂਦੇ ਜਾਂਦੇ ਆਪਾਂ ਧੰਨਵਾਦ ਕਰਦੇ ਹਾਂ ਕਿ ਜਿੰਨੀ ਕੁ ਵੀ ਗੱਲ ਹੁਣ ਆਪਾਂ ਜਾਂਦੇ ਜਾਂਦੇ ਇਹੋ ਕਹਿਣਾ ਵਾ ਕਿ ਕਿੱਦਾਂ ਮਤਲਬ ਕੰਮਕਾਰ ਢਿੱਲੋਂ ਸਾਹਿਬ ਕਿੱਦਾਂ, ਸੁਭਾਅ ਕਿੱਦਾਂ, ਇਹ ਚੀਜ਼ਾਂ ਆਪਾਂ ਦੱਸਣੀਆਂ।
ਮੈਂ ਵੀ ਬਿਲਕੁਲ ਸਿਰਾ ਕੰਮ ਹੈ ਢਿੱਲੋਂ ਸਾਹਿਬ ਦਾ। ਢਿੱਲੋਂ ਸਾਹਿਬ ਸਿਰਾ ਬੰਦਾ ਤੇ ਸਿਰਾ ਕੰਮ ਆ, ਕੋਈ ਐਵੇਂ ਫਲੋਪੀ ਨਹੀਂ ਵੀ ਐਵੇਂ ਫਲੋਪੀ ਮਾਰਨ ਦੇ ਅਸੀਂ।
ਕੈਮਰਾ। ਹਾਂਜੀ ਹਾਂਜੀ।
ਗਰਾਊਂਡ 'ਚ ਜਿਹੜਾ ਚੀਜ਼ ਹੈ ਉਹ ਵਧੀਆ ਚੀਜ਼ ਹੈ ਤੇ ਵਾਕਈ।
ਵੇਖ ਲਓ, ਇਹ ਮੈਦਾਨ 'ਚ ਹੁੰਦੇ ਆ ਕੰਮ ਜਿਹੜੇ ਰਿਜ਼ਲਟ ਆ, ਜੇ ਆਪਾਂ ਕੀਤਾ ਵਾ ਤੇ ਹਨਾ ਰਿਜ਼ਲਟ ਉਹਦੀ ਕਿਰਪਾ ਸੱਚੇ ਪਾਤਸ਼ਾਹ।
ਹਾਂ, ਨਹੀਂ ਇਹਨੂੰ ਹੀ ਮੈਂ ਤਾਂ ਨਾ ਸਭ ਤੋਂ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਤੇ ਅੱਗੇ ਕਿਸੇ ਦਾ ਹੋਰ ਦਾ ਭਲਾ ਹੋ ਜਾਏ।
ਦੱਸ ਦਿਓ, ਇਹ ਕਹਿ ਦਿਓ ਕਿ ਸਪੋਰਟ ਕਰਿਆ ਕਰੋ ਵੀਰ ਦੀ, ਸਪੋਰਟ ਨਹੀਂ ਕਰ।
ਪੂਰੀ ਫੁੱਲ ਸਪੋਰਟ ਕਰਿਆ ਕਰੋ, ਸਾਡੇ ਬੱਚੇ ਬੜੀ ਸਪੋਰਟ ਕਰਦੇ ਸਗੋਂ, ਬੱਚੇ ਵਹਿੰਦੇ ਸਾਡੇ ਬਹੁਤ ਸਪੋਰਟ ਕਰਦੇ।
ਚਲੋ ਜਿੰਨਾ ਜਿਹੜੇ ਸਾਨੂੰ ਸਮਝਦੇ ਉਹ ਤੇ ਸਾਨੂੰ ਸਪੋਰਟ ਕਰਦੇ ਨੇ, ਪਰ ਜਿਹੜੇ ਅਜੇ ਨਾ ਸਮਝ, ਜੇ ਨਹੀਂ ਸਮਝਦੇ, ਪਰ ਉਹਨਾਂ ਨੂੰ ਵੀ ਚਾਹੀਦਾ।
ਹਾਂ, ਨਹੀਂ ਨਹੀਂ, ਸਾਡੇ ਇੱਥੇ ਐਵੇਂ ਕਹਿ ਦਈਏ ਤੁਹਾਡਾ ਬਹੁਤ ਦੱਸਿਆ ਬੰਦਿਆਂ ਨੂੰ ਤੇ ਬੰਦੇ ਵੀ ਵਾਹ ਖੁਸ਼ ਆ ਵੀ ਵਾਕਈ ਸਾਡੇ ਵੇਖ ਕੇ ਜਾਂਦੇ ਅਗਲੇ, ਤਾਂ ਹੀ ਅਗਲਾ ਕੋਈ ਕਹਿੰਦਾ ਆ, ਹੈਨਾ।
ਨਹੀਂ, ਸਹੀ ਗੱਲ ਹੈ ਜੀ ਹਨਾ,
ਕੋਈ ਝੂਠ ਮਾਰਨ ਚ ਨਹੀਂ ਵੀ ਇਦਾਂ ਹੀ ਕਿਸੇ ਨੂੰ ਫੋਕਾ ਕਹਿ ਦਈਏ ਇਦਾਂ।
ਸਹੀ ਗੱਲ ਹੈ, ਸਹੀ ਗੱਲ।
ਉਹ ਵਹਿੰਦੇ ਵੀ ਆ, ਅੱਗੇ ਗੱਲ ਵੀ ਕਰਦੇ ਆ ਵੀ ਵਾਕਈ ਸਹੀ ਆ।
ਹਾਂਜੀ, ਬਾਕੀ
ਆਪਾਂ ਡਾਕਟਰ ਸਾਹਿਬ ਨੂੰ ਵੀ ਦੱਸਿਆ ਸੀ, ਉਹ ਸੁੱਖੇ ਡਾਕਟਰ ਨਾਲ ਵੀ ਗੱਲ ਹੋਈ ਉਹਨਾਂ ਦੇ ਵੀ, ਉਹ ਵੀ ਉਦੋਂ ਤੁਹਾਡੇ ਬੜੇ ਖੁਸ਼ ਹੋਏ।
ਅੱਛਾ ਜੀ,
ਤੇ ਬਹੁਤ ਵਧੀਆ ਫੁੱਲ ਸਪੋਰਟ ਕਰਨੀ ਵੀ ਚਾਹੀਦੀ ਹੈ ਮਿਹਨਤ ਵਾਲੇ ਬੰਦੇ ਦੀ।
ਵੇਖੋ ਮਿਹਨਤ ਕਰੀਦੀ ਆ, ਆਪਾਂ ਤਾਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਆ ਕਿ ਸਪੋਰਟ ਕਰਿਆ ਕਰੋ।
ਮੈਂ ਤਾਂ ਡਾਕਟਰ ਸਾਹਿਬ ਅਰਕਾ ਦੱਸਦਾ ਵੀ ਆ ਕੇ ਚੈੱਕ ਕਰਾਉਣੀ ਆ ਤੇ ਅਰਕਾ ਗਲੋਂ ਹੀ ਲਾ ਦੇਣੀ ਬਸ।
ਲਾਸਟ ਚਾਂਸ ਹੀ ਹੋਇਆ ਕੱਲ ਅਸੀਂ ਯਾਰ
ਅੱਛਾ ਜੀ,
ਇਹ ਕਿਰਪਾ ਹੋ ਗਈ ਅਰਕਾ ਮਹਾਰਾਜ ਦੀ।
ਇਹੋ ਕਿਹਾ ਵੀ ਲਾਸਟ ਚਾਂਸ ਹੀ ਹੈ।
ਤੇ ਮਤਲਬ ਇਹ ਸੋਚ ਲਿਆ ਕਿ ਹੁਣ ਨਹੀਂ, ਹੁਣ ਬਸ ਐਂਡ।
ਬਸ ਆ ਲਾਸਟ ਚਾਂਸ ਸੀ। ਮੈਂ ਸੋਚਿਆ ਵੀ ਐਰਕੀ ਮੈਂ ਉਹਨੂੰ ਕਿਹਾ ਜੋ ਚੈੱਕ ਕਰਨਾ ਵੀ ਜੇ ਨਿਕਲ ਆਈ ਤੇ ਠੀਕ ਹੈ, ਨਹੀਂ ਤੇ ਫਿਰ ਅੱਜ ਗੱਡੀ ਚਾੜ ਦੇਣੀ ਆ।
ਨਹੀਂ, ਗੱਡੀ ਨਹੀਂ ਚੜ੍ਹਨ ਦਿੰਦੇ ਜਦੋਂ ਤੱਕ ਬੈਠੇ ਆਪਾਂ,
ਠੀਕ ਹੈ ਡਾਕਟਰ ਸਾਹਿਬ,
ਹਾਂ, ਨਹੀਂ ਕੱਲ ਵੀ ਤੁਹਾਨੂੰ ਬੜਾ
ਗੱਡੀ ਨਹੀਂ ਚੜ੍ਹਨ ਦਿੰਦੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਕਿਰਪਾ
ਤੇ ਧੰਨਵਾਦ ਤੁਹਾਡਾ ਵੀ ਬੜਾ ਜਿਨ੍ਹਾਂ ਨੇ ਸਾਡੇ ਪ੍ਰਤੀ ਗੱਲ ਕੀਤੀ ਹੈ। ਫੌਜੀ ਸਾਹਿਬ ਇਹ ਚਲੋ ਮਾਸਟਰ ਨੇ ਹਨਾ, ਗੌਰਮੈਂਟ ਜੋਬ ਕਰਦੇ ਨੇ, ਇਹ ਵੀ ਨੌਕਰੀ ਕਰਦੇ ਨੇ, ਨੌਕਰੀਆਂ ਕੀਤੀਆਂ ਨੇ, ਸਮਝਦੇ ਨੇ ਸਾਨੂੰ ਕਿ ਬੰਦਾ ਕਿਵੇਂ ਆ ਕਿਵੇਂ ਆ। ਮਤਲਬ ਗੱਲ ਸੁਣਿਆ ਕਰੋ, ਸਮਝਿਆ ਕਰੋ ਜ਼ਰੂਰ ਤੇ ਸਪੋਰਟ ਜ਼ਰੂਰ ਕਰਿਆ ਕਰੋ। ਬਾਕੀ ਠੀਕ ਹੈ ਜੀ, ਤਾਂ ਹੀ ਆਪਾਂ ਕੈਮਰੇ ਦੇ ਵਿੱਚ ਇਹ ਚੀਜ਼ ਨੂੰ ਰਿਕਾਰਡ ਕਰਦੇ ਹਾਂ।
ਨਹੀਂ ਨਹੀਂ, ਬਹੁਤ ਵਧੀਆ ਕੰਮ ਹੀ ਤੁਹਾਡਾ ਬਹੁਤ ਵਧੀਆ।
ਬਾਕੀ ਤੁਸੀਂ ਇੰਨੀ ਇੱਕ ਗੱਲ ਦੱਸ ਦਿਓ, ਤੁਹਾਨੂੰ ਕਿੱਦਾਂ ਕੰਮ ਲੱਗਦਾ ਵਧੀਆ?
ਬਹੁਤ ਵਧੀਆ ਡਾਕਟਰ ਸਾਹਿਬ, ਤੁਹਾਡਾ ਕੰਮ ਬਹੁਤ ਵਧੀਆ, ਬਹੁਤ ਤੁਹਾਡਾ thank you ਤੇ ਤੁਸੀਂ ਸਾਡੀ ਝੋਟੀ ਬਣਾਤੀ।
ਠੀਕ ਹੈ ਜੀ, ਲਓ ਜੀ, ਧੰਨਵਾਦ ਉਹਦਾ ਕਰਨਾ ਚਾਹੀਦਾ ਜਿਹਨੇ ਤੁਹਾਡੇ ਕੋਲ, ਵੇਖੋ ਜਦੋਂ ਸਾਡਾ ਚੰਗਾ ਉਹਨੇ ਕਰਨਾ ਵਾ, ਉਹਨੇ ਫਿਰ ਆਪਣਾ ਬੰਦਾ ਭੇਜਣਾ
ਠੀਕ ਹੈ ਜੀ,
ਨਹੀਂ ਨਹੀਂ, ਬਹੁਤ
ਠੀਕ ਹੈ ਡਾਕਟਰ ਸਾਹਿਬ।
ਕਿ ਚੱਲ ਵੀ ਠੀਕ ਹੈ ਨਾ ਗੱਲ।
ਵਧੀਆ, ਬਿਲਕੁਲ ਮੈਂ ਬੜਾ ਜੀ ਫੁੱਲ ਸਪੋਰਟ ਹੈ ਤੁਹਾਨੂੰ ਤੇ।
ਠੀਕ ਹੈ ਫੌਜੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲ ਕਰਨ ਲਈ ਜੀ। ਤੇ ਵੀਡੀਓ ਨੂੰ ਆਪਾਂ ਸ਼ੇਅਰ ਸ਼ੂਰ ਕਰ ਦੇਣਾ। ਵੇਖੋ ਜੀ, ਦੱਸਾਂ ਗੱਲ ਕੀ ਆ, ਇਹ ਵੀ ਵੇਖ ਲਓ ਮੇਰੇ ਨਾਲ ਕਨੈਕਟ 'ਚ ਇੱਕ YouTube ਤੋਂ ਹੀ ਆਏ ਸੀ ਤੇ ਜ਼ਰੂਰੀ ਨਹੀਂ ਕਿ ਮਤਲਬ ਸਾਡੀਆਂ ਵੀਡੀਓ ਵੇਂਹਦੇ ਸੀ, ਸਾਡਾ ਕੰਮਕਾਰ ਇਹਨਾਂ ਨੂੰ ਵਧੀਆ ਲੱਗਦਾ ਸੀ, ਪਹਿਲੇ ਦਿਨ ਤੋਂ ਵੀਡੀਓ ਤੋਂ ਯਕੀਨ ਸੀ, ਪਰ ਅੱਜ ਆਪਾਂ ਕਰਕੇ ਵੀ ਦਿਖਾ ਲਿਆ ਵਾ ਇਹ ਕੰਮ ਕਰਦਾ ਹੁੰਦਾ।
ਹਾਂ, ਪੱਕਾ ਸ਼ੇਅਰ ਕਰੋ, ਅਗੇ ਸੰਪਰਕ ਚ ਆਵੇ। ਅਸੀਂ ਅਜੇ ਮੈਂ ਆਇਆ ਵੀ ਨਹੀਂ ਪਿੰਡ ਜਦੋਂ ਆਪਾਂ ਡਾਕਟਰ ਸਾਹਿਬ ਨੂੰ ਉਦੋਂ ਮੌਕਾ ਦੇ ਦਿੱਤਾ ਸੇਵਾ ਦਾ, ਫੋਨ ਤੋਂ ਹੀ ਆਪਾਂ ਬੁਲਾ ਲਿਆ ਸੀ।
ਅੱਛਾ, ਜੇ ਪਿੰਡ ਵੀ ਨਹੀਂ ਆਏ ਉਦੋਂ ਤੁਸੀਂ ਵਾਕਿਆ ਆਏ, ਮਿਲੇ ਬਾਅਦ ਚ।
ਉਦੋਂ ਆਪਾਂ ਮਿਲੇ ਨਹੀਂ ਸੀ, ਬਾਅਦ ਚ ਮਿਲੇ ਆਪਾਂ ਜਦੋਂ ਵਧੀਆ।
ਤੇ ਬਾਕੀ ਚਲੋ ਆਪਾਂ ਫੇਰ ਜਾਂਦੇ ਜਾਂਦੇ ਧੰਨਵਾਦ ਕਰਦੇ ਹਾਂ।
ਹਾਂ, ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ।
ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ, ਗੱਲਬਾਤ ਕੀਤੀ।
ਹਾਂ, ਤੇ ਸਪੋਰਟ, ਚਲੋ ਮਹਾਰਾਜ ਬੜੀ ਕਿਰਪਾ ਤੁਹਾਡੇ ਤੇ ਵੀ ਤੇ ਮਹਾਰਾਜ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ ਵਧੀਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।